ਦੇਸ਼ ਭਰ ਦੇ ਵਿੱਚ ਹੈਦਰਾਬਾਦ ਜੰਗਲ ਕੱਟਣ ਨੂੰ ਲੈ ਕੇ ਜਿੱਥੇ ਰੋਸ ਜਤਾਇਆ ਜਾ ਰਿਹਾ, ਉੱਥੇ ਹੀ ਕੱਲ੍ਹ ਵੇਖਿਆ ਗਿਆ ਸੀ ਕਿ ਵਿਜੇ ਚੌਂਕ ਸੰਗਰੂਰ 'ਚ ਵੀ ਕੁਝ ਜਥੇਬੰਦੀਆਂ ਵੱਲੋਂ ਵਿਰੋਧ ਜਤਾਇਆ ਗਿਆ। ਪਰ ਦੂਜੇ ਪਾਸੇ ਜੇਕਰ ਬਾਗਾਂ ਦੇ ਸ਼ਹਿਰ ਸੰਗਰੂਰ ਦੀ ਗੱਲ ਕੀਤੀ ਜਾਏ, ਜੈਪੁਰ ਦੀ ਤਰਜ਼ ਦੇ ਉੱਤੇ ਸੰਗਰੂਰ ਨੂੰ ਬਣਾਇਆ ਗਿਆ ਸੀ, ਪਰ ਕਦੇ ਬਾਗਾਂ ਦਾ ਸ਼ਹਿਰ ਹੁੰਦਾ ਸੀ। ਕਹਿੰਦੇ ਨੇ ਕਿ ਬੜਾ ਹੀ ਖੂਬਸੂਰਤ ਸ਼ਹਿਰ ਸੰਗਰੂਰ ਹੁੰਦਾ ਸੀ। ਪਰ ਉੱਥੇ ਹੀ ਜੇਕਰ ਸਿਵਲ ਹਸਪਤਾਲ ਦੀ ਗੱਲ ਕੀਤੀ ਜਾਵੇ ਤਾਂ ਸਿਵਲ ਹਸਪਤਾਲ ਦੇ ਵਿੱਚ ਵੀ ਜੋ ਦਰਖਤ ਸੀ ਹਰੇ ਭਰੇ ਨਜ਼ਰ ਆਉਂਦੇ ਸੀ, ਪਰ ਦੇਰ ਰਾਤ ਤੋਂ ਹੀ ਉਸ ਜਗ੍ਹਾ ਦੇ ਉੱਤੇ ਦਰਖਤ ਕੱਟਣੇ ਸ਼ੁਰੂ ਕਰ ਦਿੱਤੇ ਗਏ ਨੇ। ਜੋ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਸਿਵਲ ਹਸਪੀਟਲ ਸੰਗਰੂਰ ਦੀਆਂ ਤਸਵੀਰਾਂ ਨੇ, ਜਿੱਥੇ 100-100 ਸਾਲ ਪੁਰਾਣੇ ਜੋ ਦਰਖਤ ਸੀ, ਹਰੇ ਭਰੇ ਸੀ, ਉਹਨਾਂ ਨੂੰ ਕੱਟ ਵੱਢ ਕੀਤੀ ਜਾ ਰਹੀ ਹੈ ਅਤੇ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਤੇ ਕੋਈ ਬਿਲਡਿੰਗ ਦੀ ਉਸਾਰੀ ਕੀਤੀ ਜਾ ਰਹੀ ਆ। ਪਰ ਜੇਕਰ ਗ੍ਰੀਨ ਟ੍ਰਿਬਿਊਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਮੁਤਾਬਕ ਇੱਕ ਪੱਤਾ ਵੀ ਤੁਸੀਂ ਨਹੀਂ ਕੱਟ ਸਕਦੇ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਹਦਾਇਤਾਂ ਦੀ ਗੱਲ ਆਉਂਦੀ ਆ ਤਾਂ ਜਦੋਂ ਵੱਡੇ ਵੱਡੇ ਪੇੜ ਸੜਕਾਂ ਵਿਚਕਾਰ ਆਉਂਦੇ ਨੇ ਤਾਂ ਉਹਨਾਂ ਦੀ ਜਗ੍ਹਾ ਜੋ ਛੱਡ ਦਿੱਤੀ ਜਾਂਦੀ ਆ ਅਤੇ ਡਿਜ਼ਾਇਨਿੰਗ ਇਸ ਤਰ੍ਹਾਂ ਕੀਤੀ ਜਾਂਦੀ ਆ ਕਿ ਦਰਖਤ ਵੀ ਬਚ ਜਾਂਦਾ ਅਤੇ ਸੜਕਾਂ ਵੀ ਬਣ ਜਾਂਦੀਆਂ ਨੇ, ਇਮਾਰਤਾਂ ਵੀ ਬਣ ਜਾਂਦੀਆਂ ਨੇ। ਪਰ ਜੋ ਤੁਹਾਡੇ ਨਾਲ ਅਸੀਂ ਤਸਵੀਰ ਫਿਰ ਤੋਂ ਸਾਂਝੀ ਕਰਨ ਲੱਗੇ ਹਾਂ, ਸਿਵਲ ਹਸਪੀਟਲ ਸੰਗਰੂਰ ਦੀ ਤਸਵੀਰ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ 100-100 ਸਾਲ ਪੁਰਾਣੇ ਜੋ ਦਰਖਤ ਸੀ, ਜੋ ਆਕਸੀਜਨ ਦਿੰਦੇ ਸੀ, ਜੋ ਠੰਡੀਆਂ ਹਵਾਵਾਂ ਦਿੰਦੇ ਸੀ, ਜੋ ਮਰੀਜ਼ ਆਉਂਦੇ ਸੀ, ਜੋ ਉਹਨਾਂ ਦੀਆਂ ਛਾਂ ਹੇਠ ਆ ਕੇ ਬਹਿੰਦੇ ਸੀ, ਉਹਨਾਂ ਨੂੰ ਕੱਟਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਕੋਈ ਬਿਲਡਿੰਗ ਦੀ ਉਸਾਰੀ ਕੀਤੀ ਜਾ ਰਹੀ ਹੈ, ਪਰ ਬਿਲਡਿੰਗ ਦੀ ਉਸਾਰੀ ਕਰਨ ਦੇ ਲਈ 100-100 ਸਾਲ ਪੁਰਾਣੇ ਜੋ ਦਰਖਤ ਨੇ ਉਹਨਾਂ ਨੂੰ ਕੱਟਣਾ ਕਿੰਨਾ ਕੁ ਜਾਇਜ਼ ਆ, ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਜੋ ਜੜ੍ਹਾਂ ਨੇ ਕਈ ਕਈ ਫੁੱਟ ਡੂੰਘੀਆਂ ਜੜ੍ਹਾਂ ਨੇ, 20-20 ਫੁੱਟ ਟੋਏ ਪੈ ਚੁੱਕੇ ਨੇ ਜਿੱਥੋਂ ਦਰਖਤ ਕੱਢੇ ਗਏ ਨੇ ਅਤੇ ਲਗਾਤਾਰ ਮਸ਼ੀਨੀ ਆਰਿਆਂ ਦੇ ਨਾਲ ਉਹਨਾਂ ਨੂੰ ਵੱਢਿਆ ਜਾ ਰਿਹਾ, ਪਰ ਜੋ ਪ੍ਰਸ਼ਾਸਨ ਆ ਬੇਖਬਰ ਆ। ਪਰ ਜਦੋਂ ਇਸ ਵਿਸ਼ੇ ਦੇ ਉੱਤੇ ਐਸਐਮਓ ਸਾਹਿਬ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ, ਕਮੇਟੀ ਨੇ ਹੀ ਮਨਜ਼ੂਰੀ ਦਿੱਤੀ ਆ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕੋਈ ਵੀ ਕਮੇਟੀ ਕੀ ਦਰਖਤ ਕੱਟਣ ਦੀ ਮਨਜ਼ੂਰੀ ਦੇ ਸਕਦੀ ਆ ਜਾਂ ਫਿਰ ਨਹੀਂ? ਪਰ ਉੱਥੇ ਜੇਕਰ ਸੰਗਰੂਰ ਦੇ ਸਮਾਜ ਸੇਵੀਆਂ ਦੀ ਗੱਲ ਕੀਤੀ ਜਾਵੇ, ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਇਸ ਮੁੱਦੇ ਨੂੰ ਲੈ ਕੇ ਉਹ ਆਖਰੀ ਤਹਿ ਤੱਕ ਜਾਣਗੇ ਅਤੇ ਉਹਨਾਂ ਅਫਸਰਾਂ ਦਾ ਪਰਦਾ ਫਾਸ਼ ਕਰਨਗੇ ਜਿਨ੍ਹਾਂ ਦੀ ਬਦੌਲਤ 100-100 ਸਾਲ ਪੁਰਾਣੇ ਜੋ ਆਕਸੀਜਨ ਦੇਣ ਵਾਲੇ ਦਰਖਤ ਸੀ ਉਹਨਾਂ ਦੀ ਕਟਾਈ ਕੀਤੀ ਜਾ ਰਹੀ ਆ।
ਮੇਰਾ ਨਾਮ ਮਲਕੀਤ ਸਿੰਘ ਰੱਖੜਾ ਹੈ ਜੀ।
ਵੀਰ ਜੀ, ਕਿਸ ਤਰ੍ਹਾਂ ਵੇਖਦੇ ਹੋ ਹਸਪਤਾਲ ਦੇ ਵਿੱਚ ਆ ਦਰਖਤ ਵੱਡੇ ਵੱਡੇ ਵੱਢੇ ਜਾ ਰਹੇ?
ਇਹ ਮੈਂ ਤਾਂ ਦੇਖ ਕੇ ਹੈਰਾਨ ਰਹਿ ਗਿਆ ਜੀ। ਮੈਂ ਤਾਂ ਇੱਥੇ ਜੱਚਾ ਬੱਚਾ ਕੇਂਦਰ 'ਚ ਆਇਆ ਸੀਗਾ ਕਿਸੇ ਕੰਮ। ਇਹ ਦੇਖ ਰਿਹਾ 100-100 ਸਾਲ ਪੁਰਾਣੇ ਦਰਖਤ ਇਹਨਾਂ ਨੇ, ਪਿੱਪਲ, ਬੋਹੜ, ਤੂਤ, ਇਹਨਾਂ ਨੂੰ ਪਰਮਿਸ਼ਨ ਕਿਹਨੇ ਦੇਤੀ ਜੀ? ਗ੍ਰੀਨ ਟ੍ਰਿਬਿਊਨਲ ਦੀ ਹਦਾਇਤ ਚੱਲਦੀ ਆ, ਇੱਕ ਟਾਹਣੀ ਵੀ ਨਹੀਂ ਵੱਢ ਸਕਦੇ ਆਪਾਂ। ਸਮਝ ਤੋਂ ਬਾਹਰ ਹੈ। ਕਿਹਤੋਂ ਪਰਮਿਸ਼ਨ ਲਈ ਇਹਨਾਂ ਨੇ, ਕਿਹਨੇ ਪਰਮਿਸ਼ਨ ਦਿੱਤੀ? ਇਹ ਜਾਂਚ ਦਾ ਵਿਸ਼ਾ ਜੀ, ਤੁਸੀਂ ਪਤਾ ਕਰੋ। ਤੁਸੀਂ ਪੱਤਰਕਾਰ ਹੋ, ਤੁਸੀਂ ਆਪਦੇ ਮਾਧਿਅਮ ਰਾਹੀਂ ਪਤਾ ਕਰੋ ਵੀ ਇਹ ਕਿਹਨੇ ਕਿਹਨੇ ਹਦਾਇਤ ਦਿੱਤੀ ਹੈ। ਕਿੱਡੇ ਕਿੱਡੇ ਦੇਖੋ, ਤੁਸੀਂ ਆਪ ਦੇਖੋ ਵੀ ਕਿੰਨੇ ਪੁਰਾਣੇ ਦਰਖਤ ਨੇ ਵੱਢਤੇ, ਇਹਦਾ ਪਤਾ ਕਰੋ ਜੀ।
ਇੱਕ ਪਾਸੇ ਤਾਂ ਪੂਰਾ ਦੇਸ਼ ਸੰਗਰੂਰ 'ਚ ਕੱਲ੍ਹ ਵੀ ਪ੍ਰਦਰਸ਼ਨ ਹੋਇਆ ਵੀ ਹੈਦਰਾਬਾਦ ਦੇ ਜੰਗਲ ਕੱਟੇ ਜਾ ਰਹੇ ਨੇ, ਪਰ ਦੂਜੇ ਪਾਸੇ ਇਹ
ਕੱਲ੍ਹ ਹੀ ਮੇਰੀ ਗੱਲ ਹੋਈ ਹੈ ਜੀ ਕਿਸੇ ਮਾਮਲੇ ਦੇ ਵਿੱਚ, ਇੱਕ ਥਾਂ 'ਤੇ ਕੋਈ ਨਹਿਰੀ ਪਾਣੀ ਦਾ, ਨਹਿਰੀ ਦਾ ਕੰਮ ਚੱਲਦਾ ਸੀਗਾ, ਉੱਥੇ ਕੋਈ ਦਰਖਤ ਦਾ ਮਾਮਲਾ ਸੀਗਾ। ਉਹ ਕਹਿੰਦੇ ਜੀ ਹਦਾਇਤ ਹੈ, ਦਰਖਤ ਨਹੀਂ ਕੱਟ ਸਕਦੇ, ਤੁਸੀਂ ਆਪਦੀ ਸਾਈਡ ਬਦਲ ਲਓ, ਅੰਡਰਗਰਾਊਂਡ ਪਾ ਦਿਓ, ਜੋ ਮਰਜ਼ੀ ਕਰ ਲਓ, ਇਹ ਸਖਤ ਹਦਾਇਤ ਹੈ ਗ੍ਰੀਨ ਟ੍ਰਿਬਿਊਨਲ ਦੀ ਵੀ ਟਾਹਣੀ ਨਹੀਂ ਕੱਟ ਸਕਦੇ। ਇਹ ਕਮਾਲ ਦੀ ਗੱਲ ਹੈ, ਇੱਥੇ ਕਿੰਨੇ 100-100 ਸਾਲ ਪੁਰਾਣੇ ਦਰਖਤ ਮਿੱਟੀ ਕਰਤੇ ਇਹਨਾਂ ਨੇ। ਇਹਨੂੰ ਕੋਈ ਪੁੱਛਣ ਵਾਲਾ ਹੀ ਨਹੀਂ। ਪਤਾ ਤਾਂ ਕਰੋ ਕਿਹਨੇ ਕਿਹਾ ਇਹ, ਕਿਹਨੇ ਕਟਵਾਏ ਨੇਗੇ।
ਮੇਰਾ ਨਾਮ ਹੈ ਜੀ ਸਤਿੰਦਰ ਸੈਣੀ, ਮੈਂ ਮਿਊਨਿਸਪਲ ਕੌਂਸਲਰ ਹਾਂ ਵਾਰਡ ਨੰਬਰ 28 ਚੋਂ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਪਾਸੇ ਜੰਗਲ ਕੱਟੇ ਜਾ ਰਹੇ ਨੇ, ਦੂਜੇ ਪਾਸੇ ਹਸਪਤਾਲ ਜਿੱਥੇ ਹਜ਼ਾਰਾਂ ਲੋਕ ਆਉਂਦੇ ਨੇ?
ਬੜੀ ਦੁਖਦਾਇਕ ਘਟਨਾ ਰਾਤ ਜਦੋਂ ਅਸੀਂ ਉੱਥੇ ਜੋ ਹੈਦਰਾਬਾਦ ਦੇ ਵਿੱਚ 40 400 ਏਕੜ ਦੇ ਵਿੱਚ ਜੰਗਲ ਉਜਾੜਿਆ ਗਿਆ, ਉੱਥੇ ਪ੍ਰੋਟੈਸਟ ਕਰ ਰਹੇ ਸੀ, ਉਦੋਂ ਹੀ ਇੱਥੇ ਇਹਨਾਂ ਦਾ ਫੋਨ ਆਇਆ ਇੱਥੋਂ ਕਿਸੇ ਬੰਦੇ ਦਾ ਵੀ ਸੰਗਰੂਰ ਸਰਕਾਰੀ ਹਸਪਤਾਲ ਦੇ ਵਿੱਚ ਦਰਖਤ ਵੱਢੇ ਜਾ ਰਹੇ ਨੇ। ਦੇਖੋ, ਸੰਗਰੂਰ ਇੱਕ ਬਾਗਾਂ ਦਾ ਸ਼ਹਿਰ, ਕਿੱਡਾ ਖੂਬਸੂਰਤ ਸ਼ਹਿਰ ਸੀ ਜਿੱਥੇ ਬਾਗ ਹੀ ਬਾਗ ਸੀਗੇ। ਜੈਪੁਰ ਦੇ ਨਕਸ਼ੇ 'ਤੇ ਸੰਗਰੂਰ ਨੂੰ ਬਣਾਇਆ ਗਿਆ ਸੀਗਾ, ਬਲਕਿ ਪੂਰੀ ਦੁਨੀਆ ਦੇ ਵਿੱਚੋਂ ਇਹ ਖੂਬਸੂਰਤ ਸ਼ਹਿਰ ਸੀਗਾ, ਬਾਗਾਂ ਦਾ ਸ਼ਹਿਰ। ਬਾਗਾਂ ਦੇ ਸ਼ਹਿਰ ਨੂੰ ਕਿਵੇਂ ਇਹ ਲੋਕ ਬਿਊਰੋਕਰੇਟ, ਪੋਲੀਟੀਕਲ ਲੀਡਰ, ਕਿਵੇਂ ਇਹ ਸਾਰੇ ਜਣੇ ਮਿਲ ਕੇ ਕਿਵੇਂ ਉਜਾੜਿਆ। ਪਹਿਲਾਂ ਸ਼ੁਰੂ ਤੋਂ ਜੇ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਉਜਾੜਿਆ ਗਿਆ ਹੈਗਾ। ਅੱਜ ਜੋ ਸਰਕਾਰੀ ਹਸਪਤਾਲ ਦੇ ਵਿੱਚ ਦਰਖਤ ਵੱਢੇ ਗਏ ਨੇ, ਸਾਡੇ SMO ਸਾਹਿਬ ਨੇ ਤਾਂ ਫੋਨ ਨਹੀਂ ਚੱਕਿਆ, CMO ਨਾਲ ਗੱਲ ਹੋਈ ਹੈ, ਉਹ ਕਹਿੰਦਾ ਸਾਡੀ ਇੱਕ ਕਮੇਟੀ ਬਣੀ ਹੈ, ਕਮੇਟੀ ਨੇ ਪਰਮਿਸ਼ਨ ਦਿੱਤੀ ਹੈ। ਕੋਈ ਅਧਿਕਾਰ ਨਹੀਂ ਹੈ ਕਿਸੇ ਕਮੇਟੀ ਕੋਲੇ ਕੋਈ ਪਰਮਿਸ਼ਨ ਦੇਣ ਦਾ, ਕੋਈ ਦਰਖਤ ਵੱਢਣ ਦਾ। ਸਿਰਫ ਫੋਰੈਸਟ ਆਫੀਸਰ ਕੋਲੇ, ਫੋਰੈਸਟ ਡਿਪਾਰਟਮੈਂਟ ਕੋਲੇ ਇੱਕ ਅਧਿਕਾਰ ਹੁੰਦਾ ਹੈਗਾ ਦਰਖਤ ਵੱਢਣ ਦਾ। ਇਹ ਫੋਰੈਸਟ ਵਿਭਾਗ ਆ ਜੋ ਦਰਖਤ ਵੱਢਣ ਦੀ ਇਜਾਜ਼ਤ ਦੇ ਹੀ ਨਹੀਂ ਸਕਦਾ। ਦੂਜੇ ਪਾਸੇ ਜਿੱਥੇ ਦਰਖਤ ਵੱਢਣ ਵਾਲੇ ਨੇ ਸਾਰੇ ਸ਼ਹਿਰ ਦੇ ਵਿੱਚ, ਜਿੱਥੇ ਐਕਸੀਡੈਂਟ ਹੋ ਸਕਦੇ ਨੇ ਦਰਖਤਾਂ ਦੇ ਗਿਰਨ ਨਾਲ, ਸੁੱਕੇ ਪਏ ਦਰਖਤ ਨੇ, ਕਿੰਨੀਆਂ ਅਸੀਂ ਵੀ ਕੰਪਲੇਂਟਾਂ ਕਰਤੀਆਂ, ਕਿੰਨੇ ਲੋਕਾਂ ਨੇ ਕੰਪਲੇਂਟਾਂ ਕੀਤੀਆਂ। ਬਨਾਸਰ ਬਾਗ ਦੇ ਵਿੱਚ ਬਹੁਤ ਦਰਖਤ ਨੇ ਜਿਹੇ ਜਿਹੇ ਜਿਹੜੇ ਵੱਢਣ ਵਾਲੇ ਨੇ, ਉਹਨਾਂ ਨੇ ਤੇ ਪਰਮਿਸ਼ਨ ਫੋਰੈਸਟ ਡਿਪਾਰਟਮੈਂਟ ਦੇ ਨਹੀਂ ਰਿਹਾ, ਇਹਨਾਂ ਦੀ ਕਿਵੇਂ ਦੇ ਦੂਗਾ? ਸੋ ਇਹ ਬੜੀ ਮੰਦਭਾਗੀ ਘਟਨਾ ਹੈਗੀ ਤੇ ਅਸੀਂ ਕੱਲ੍ਹ ਨੂੰ NGT ਦੇ ਵਿੱਚ ਵੀ ਕੰਪਲੇਂਟ ਕਰਾਂਗੇ ਇਹਨਾਂ ਦੀ, ਨਾਲ ਦੀ ਨਾਲ DC ਸਾਹਿਬ ਨੂੰ ਇਹ ਲਿਖ ਕੇ ਦੇਵਾਂਗੇ ਵੀ ਇਹ ਦਰਖਤ ਕਿਹਦੀ ਪਰਮਿਸ਼ਨ ਨਾਲ ਵੱਢੇ ਗਏ, ਕਿਉਂ ਵੱਢੇ ਗਏ, ਕਿੰਨੇ ਕੁ ਜ਼ਰੂਰੀ ਸੀ ਦਰਖਤ ਵੱਢਣੇ। ਇੱਕ ਡਿਵੈਲਪਮੈਂਟ ਦੇ ਨਾਮ ਤੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਜਿੱਥੇ ਡਿਵੈਲਪਮੈਂਟ ਦੀ ਲੋੜ ਆ ਉੱਥੇ ਡਿਵੈਲਪਮੈਂਟ ਨਹੀਂ ਕਰਦੇ, ਪਰ ਜੇ ਡਿਵੈਲਪਮੈਂਟ ਵੀ ਕਰਨੀ ਆ ਦਰਖਤਾਂ ਨੂੰ ਬਚਾਇਆ ਜਾ ਸਕਦਾ ਸੀਗਾ। ਤੁਸੀਂ ਫੋਰਨ ਦੇ ਵਿੱਚ ਕਿਤੇ ਵੀ ਦੇਖੋ, ਕਿੱਡੇ ਤੋਂ ਵੱਡੇ ਤੋਂ ਵੱਡਾ ਹਾਈਵੇ ਲੰਘਣਾ ਹੋਵੇ, ਉਹਨੂੰ ਦਰਖਤ ਨੂੰ ਬਚਾਇਆ ਜਾਂਦਾ ਹੈ। ਦਰਖਤ ਨੂੰ ਬਚਾਉਣ ਦੀ ਇੱਕ ਪਲੈਨਿੰਗ ਬਣਾਈ ਜਾਂਦੀ ਹੈ, ਸਪੈਸ਼ਲ ਕਮੇਟੀ ਬਣਦੀ ਹੈ ਵੀ ਦਰਖਤ ਨੂੰ ਕਿਵੇਂ ਬਚਾਈਏ, ਫਿਰ ਉੱਥੇ ਬਿਲਡਿੰਗ ਬਣੇ। ਇਹ ਕਿਸ ਤਰੀਕੇ ਨਾਲ ਇਹਨਾਂ ਨੇ ਬਿਨਾਂ ਵਜ੍ਹਾ ਤੋਂ ਉਜਾੜ ਤੇ ਵੱਢ ਤੇ ਦਰਖਤ।
ਔਰ ਅੱਜ ਤੋਂ ਪਹਿਲਾਂ ਸੰਗਰੂਰ ਹਸਪਤਾਲ ਦੇ ਵਿੱਚ ਕਿੰਨੇ ਜ਼ਿਆਦਾ ਦਰਖਤ ਸੀ, ਹੌਲੀ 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 ਵੱਢਦੇ ਚਲੇ ਗਏ। ਪਹਿਲਾਂ ਲੋਕ ਅਵੇਅਰ ਨਹੀਂ ਸੀਗੇ, ਪਰ ਅਸੀਂ ਹੁਣ ਨਿੱਜੀ ਤੌਰ ਤੇ ਪੂਰੀ ਦਖਲਅੰਦਾਜ਼ੀ ਲੈ ਕੇ ਸਾਰੇ ਮਤਲਬ ਕਿ ਲੋਕਾਂ ਨੂੰ ਨਾਲ ਲੈ ਕੇ ਡੀਸੀ ਸਾਹਿਬ ਨੂੰ ਤਾਂ ਕੰਪਲੇਂਟ ਕਰਾਂਗੇ, ਇਹਦੀ ਤਹਿ ਤੱਕ ਜਾਵਾਂਗੇ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਇਸ ਦੇ ਅਫਸਰ ਜਾਂ ਕੋਈ ਠੇਕੇਦਾਰ ਦੋਸ਼ੀ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਅਸੀਂ ਮੰਗ ਕਰਾਂਗੇ। ਨਾਲ ਦੀ ਨਾਲ ਐਨਜੀਟੀ ਦੇ ਵਿੱਚ ਵੀ ਅਸੀਂ ਇਹਦੇ ਖਿਲਾਫ ਜਾਵਾਂਗੇ।
ਸਰ, ਤੁਹਾਡੇ ਪਿੱਛੇ ਵੀ ਇੱਕ ਬੋਹੜ ਆ ਜੋ ਕਿ ਕਈ ਸੌ ਸਾਲ ਪੁਰਾਣਾ।
ਹਾਂ, ਤੁਸੀਂ ਦੇਖ ਰਹੇ ਹੋ ਆ ਬੋਹੜ ਹੈ, ਬਰੋਟਾ ਗਾ, ਮੈਨੂੰ ਲੱਗਦਾ ਵੀ 150-200 ਸਾਲ ਪੁਰਾਣਾ ਹੋਣਾ। ਕਿੱਡੀ ਵੱਡੀ ਇਹਦੀ ਜੜ ਹੈ, ਕਿੰਨਾ ਵੱਡਾ ਆਹ ਵੱਢ ਵੀ ਦਿੱਤਾ ਅੱਧਾ, ਤੁਸੀਂ ਦੇਖੋ ਵੱਢਿਆ ਹੋਇਆ ਹੈਗਾ। ਇਹ ਮਤਲਬ ਕਿ ਕੀ ਏਸੀ, ਜਿਹੜੇ ਅੱਜ ਦੇ ਏਸੀ ਨੇ ਜੋ ਬਿਮਾਰੀਆਂ ਦਾ ਘਰ ਨੇ, ਇਸ ਬਰੋਟੇ ਦਾ ਜਾਂ ਇਸ ਉਹਦਾ ਸਾਹਮਣਾ ਕਰ ਮੁਕਾਬਲਾ ਕਰ ਸਕਦੇ ਨੇ? ਕਿੰਨੀ ਇਹ ਆਕਸੀਜਨ ਦਿੰਦੀ ਹੋਣੀ, ਅੱਜ ਆਕਸੀਜਨ ਦੀ ਲੋੜ ਹੈ। ਇਹੀ ਮੈਂ ਐਸਐਮਓ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਹਸਪੀਟਲ ਦੇ ਬਾਹਰ ਇੱਕ ਕੂੜੇ ਦਾ ਡੰਪ ਹੈ, ਉਹ ਜਿਹੜਾ ਮਤਲਬ ਕਿ ਸਮੈਲ ਦੇ ਰਿਹਾ, ਗੰਦ ਦੇ ਰਿਹਾ ਹਸਪੀਟਲ ਦੇ ਬਾਹਰ, ਉਹਦੇ ਸੰਬੰਧ ਦੇ ਵਿੱਚ ਜੇ ਐਸਐਮਓ ਨੇ ਕੋਈ ਕੰਪਲੇਂਟ ਉਹਦੀ ਕੀਤੀ ਹੋਵੇ ਵੀ ਕੂੜੇ ਦਾ ਡੰਪ ਚੱਕਿਆ ਜਾਣਾ ਚਾਹੀਦਾ, ਤਾਂ ਅਸੀਂ ਦੇਣਦਾਰ ਹੋਵਾਂਗੇ। ਦੂਜੇ ਪਾਸੇ ਤੁਸੀਂ ਆਕਸੀਜਨ ਜਿਹੜੀ ਚੀਜ਼ ਦੇ ਰਹੇ ਆ, ਦਰਖਤ ਇਹ ਤੁਸੀਂ ਵੱਢ ਰਹੇ ਹੋ। ਸੋ ਮੈਂ ਮਤਲਬ ਕਿ ਇਹਨਾਂ ਦੇ ਖਿਲਾਫ ਸਖਤ ਸਖਤ ਇਸ ਗੱਲ ਦੀ ਨਿੰਦਾ ਕਰਦਾ ਤੇ ਇਹਨਾਂ ਦੇ ਖਿਲਾਫ ਅਖੀਰ ਤੱਕ ਅਸੀਂ ਜਾਵਾਂਗੇ। ਜਿੰਨਾ ਚਿਰ ਇਹਨਾਂ ਦੇ ਜੋ ਵੀ ਅਫਸਰ ਇਹਦੇ ਦੋਸ਼ੀ ਪਾਏ ਜਾਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਸੀਂ ਕਰਵਾ ਕੇ ਹਟਾਂਗੇ।